SSS board ਵੱਲੋਂ 5/1/2025 ਨੂੰ Labour Inspector ਦਾ ਪੇਪਰ ਹੋਣਾ ਸੀਗਾ ਜੀ, ਪੋਸਟਪੋਨ ਕਰ ਦਿੱਤਾ ਗਿਆ ਤੇ ਅਫੀਸ਼ੀਅਲ ਨੋਟਿਸ ਹੈ ਜਿਹੜਾ ਉਹ ਵੀ ਆ ਚੁੱਕਿਆ। 9/3/25 ਨੂੰ ਇਹ ਦੁਬਾਰਾ ਜਿਹੜਾ ਐਗਜ਼ਾਮ ਹੈ ਲਿਆ ਜਾਵੇਗਾ। ਤਾਂ ਇਸ ਸੰਬੰਧੀ ਆਲਰੇਡੀ ਹੀ ਕੈਂਡੀਡੇਟਸ ਦੇ ਮਨਾਂ ਵਿੱਚ ਸੀਗਾ ਵੀ ਸ਼ਾਇਦ SSS board ਵੱਲੋਂ ਐਗਜ਼ਾਮ ਹੈ ਜਿਹੜਾ ਲਿਆ ਜਾਣਾ, ਪਰ ਅਫੀਸ਼ੀਅਲ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੁਣ ਇਹ ਫਾਈਨਲ ਹੋ ਚੁੱਕਿਆ ਵੀ ਇਹ ਪੇਪਰ ਹੈ ਜਿਹੜਾ 9 ਮਾਰਚ 2025 ਨੂੰ ਹੀ ਲਿਆ ਜਾਵੇਗਾ। ਤਾਂ ਇਸ ਦੇ ਲਈ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਸਾਰੀ ਅਪਡੇਟ, ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਲਗਾਤਾਰ ਮਿਲਦੀ ਰਹੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਸਾਰੇ ਕੈਂਡੀਡੇਟ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ। ਜੇਕਰ ਕੋਈ ਨੋਟੀਫਿਕੇਸ਼ਨ ਨਹੀਂ ਆਉਂਦਾ ਤਾਂ Info About All Government Job ਦੇ ਵੀਡੀਓ ਸੈਕਸ਼ਨ 'ਚ ਜਾ ਕੇ ਤੁਸੀਂ ਸਾਰੀਆਂ ਵੀਡੀਓਜ਼ ਹੈ ਜਿਹੜੀਆਂ ਉਹ ਚੈੱਕ ਕਰ ਲੈਣੀਆਂ ਨੇ। PDF file Telegram channel ਤੇ ਤੁਹਾਨੂੰ ਮਿਲਦੀ ਹੈ। ਜਿਹੜੇ ਕੈਂਡੀਡੇਟ ਨੇ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕਰਿਆ, ਵੀਡੀਓ ਦੇ ਡਿਸਕ੍ਰਿਪਸ਼ਨ ਤੇ ਲਿੰਕ ਹੈ ਟੈਲੀਗ੍ਰਾਮ ਚੈਨਲ ਦਾ, ਉਹ ਵੀ ਜੁਆਇਨ ਕਰਕੇ ਰੱਖੋ ਜੀ। ਹੋਰ ਅਪਡੇਟ ਜਲਦੀ ਹੀ ਆਉਣਗੀਆਂ। SSS board ਵੱਲੋਂ ਕਲਰਕ ਦੀ ਆਨਸਰ ਕੀ ਹੈ ਜਿਹੜੀ ਉਹ ਇਸ ਹਫਤੇ ਦੇ ਵਿੱਚ ਹੀ ਅਪਲੋਡ ਕਰ ਦਿੱਤੀ ਜਾਵੇਗੀ, ਉਮੀਦ ਹੈ। ਠੀਕ ਹੈ ਜੀ, ਚਾਂਸਸ ਪੂਰੇ ਪੂਰੇ ਨੇਗੇ। ਹੋ ਸਕਦਾ ਕੋਈ ਕਿਸੇ ਕਾਰਨ ਕਰਕੇ ਨਾ ਅਪਲੋਡ ਹੋਵੇ, ਪਰ ਇਸ ਹਫਤੇ ਦੇ ਵਿੱਚ ਅਪਲੋਡ ਕਰਨ ਦੇ ਚਾਂਸਸ ਹੈਗੇ ਆ। ਤਾਂ ਜਦੋਂ ਵੀ ਜਾਣਕਾਰੀ ਆਉਂਦੀ ਹੈ, ਸਭ ਤੋਂ ਪਹਿਲਾਂ ਵੀਡੀਓ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇੰਨੀ ਕੁ ਜਿਹੜੀ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਮਿਲਦੇ ਹਾਂ ਜੀ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.